ਜ਼ੀਰਾ ਸ਼ਰਾਬ ਫੈਕਟਰੀ ਦੇ ਉੱਪਰ ਦੋਸ਼ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਗੰਦੇ ਪਾਣੀ ਦੇ ਪੀਣ ਕਾਰਨ ਇੱਕ 10ਵੀਂ ਜਮਾਤ ਦੇ ਬੱਚੇ ਦੇ ਗੁਰਦੇ ਫੇਲ ਹੋ ਗਏ ਨੇ। ਪਰਿਵਾਰ ਦੇ ਵੱਲੋਂ ਹੱਥ ਅੱਡ ਕੇ ਲੋਕਾਂ ਤੋਂ ਮਦਦ ਮੰਗੀ ਜਾ ਰਹੀ ਹੈ ਕਿ ਅਸੀਂ ਤਾਂ ਮਾਤੜ ਪਰਿਵਾਰ ਹੈ, ਦਿਹਾੜੀਦਾਰ ਪਰਿਵਾਰ ਹਾਂ ਤੇ ਬੱਚੇ ਦਾ ਇਲਾਜ ਕਿਵੇਂ ਕੀਤਾ ਜਾ ਸਕੇ। ਪਿੰਡ ਰੋਟਲ ਰੋਲੀ ਦਾ ਬੱਚਾ, ਜਿਸ ਦਾ ਨਾਂ ਜਸਕਰਨ ਸਿੰਘ ਪੁੱਤਰ sukhwant ਸਿੰਘ, ਪਿੰਡ ਰੋਟਲ ਰੋਲੀ ਦੱਸਿਆ ਜਾ ਰਿਹਾ, ਜਿਸ ਦਾ ਘਰ ਬਹੁਤ ਜ਼ਿਆਦਾ ਕਰੀਬ ਹੈ ਜ਼ੀਰਾ ਫੈਕਟਰੀ ਦੇ ਨਾਲ, ਤੇ ਬੱਚੇ ਦੇ ਗੁਰਦੇ ਫੇਲ ਹੋ ਚੁੱਕੇ ਹੈ ਤੇ ਨਾਲ ਹੀ ਪਰਿਵਾਰ ਦੇ ਵੱਲੋਂ ਤੇ ਨਾਲ ਉੱਥੇ ਦੇ ਮੌਜੂਦਾ ਲੋਕਾਂ ਦੇ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਜ਼ੀਰਾ ਸ਼ਰਾਬ ਫੈਕਟਰੀ ਦੇ ਗੰਦੇ ਪਾਣੀ ਦੀ ਪੀਣ ਕਾਰਨ ਜਿਹੜਾ ਹੈ ਬੱਚੇ ਦੇ ਗੁਰਦੇ ਪੂਰਨ ਤੌਰ ਤੇ ਫੇਲ ਹੋ ਚੁੱਕੇ ਨੇ, ਜਿਸ ਕਾਰਨ ਪਰਿਵਾਰ ਦੇ ਵੱਲੋਂ ਲਗਾਤਾਰ ਹੀ ਹੱਥ ਅੱਡ ਕੇ ਮਦਦ ਮੰਗੀ ਜਾ ਰਹੀ ਹੈ ਲੋਕਾਂ ਤੋਂ ਕਿ ਜ਼ੀਰਾ ਸ਼ਰਾਬ ਫੈਕਟਰੀ ਦੇ ਕਾਰਨ ਸਾਡੇ ਬੱਚੇ ਦੇ ਗੁਰਦੇ ਫੇਲ ਹੋਏ ਨੇ ਤੇ ਹੁਣ ਦੱਸੋ ਅਸੀਂ ਕੀ ਕਰੀਏ। ਉੱਥੇ ਹੀ ਪਰਿਵਾਰ ਦੇ ਨਾਲ ਵੀ ਅਸੀਂ ਖਾਸ ਗੱਲਬਾਤ ਕੀਤੀ ਹੈ, ਕੀ ਕੁਝ ਕਹਿਣਾ ਹੈ ਬੱਚੇ ਦੇ ਪਿਤਾ ਦਾ, ਉਹ ਵੀ ਦੱਸਦੇ ਆ ਤੁਹਾਨੂੰ। ਕੀ ਗੱਲ ਹੋਈ ਹੈ ਤੁਹਾਡੇ ਬੇਟੇ ਨੂੰ?
ਇਹਨਾਂ ਨੂੰ ਬੁਖਾਰ ਸੀਗਾ, ਸਕੂਲ ਗਏ ਸੀ, ਸਕੂਲੋਂ ਆਉਂਦਿਆਂ ਬੁਖਾਰ ਚੜ੍ਹ ਗਿਆ।
ਜੀ।
ਬੁਖਾਰ ਤੋਂ ਤੇ ਅਸੀਂ ਤਲਵੰਡੀ ਭਾਈ ਤੋਂ ਦਵਾਈ ਲੈਣ ਲੱਗੇ, ਫਿਰ ਜੀਰੋ ਤੋਂ ਲਿਆਉਣ ਲੱਗੇ ਦਵਾਈ।
ਜੀ।
ਉਹ ਕਹਿੰਦੇ ਇਨਫੈਕਸ਼ਨ ਬਣ ਗਈ ਹੈ ਪਾਣੀ ਨਾਲ।
ਜੀ। ਹਾਂਜੀ ਹਾਂਜੀ।
ਪਾਣੀ ਤੋਂ ਇਨਫੈਕਸ਼ਨ ਬਣ ਗਈ ਹੈ। ਅਸੀਂ ਫਰੀਦਕੋਟ ਲੈ ਗਏ, 15 ਦਿਨ ਤੋਂ ਪਹਿਲਾਂ ਫਰੀਦਕੋਟ ਰੱਖਿਆ। ਫਰੀਦਕੋਟ ਵਾਲਿਆਂ ਨੇ ਦੱਸਤਾ ਵੀ ਇਹਦੇ ਗੁਰਦਿਆਂ 'ਚ ਪਾਣੀ ਭਰ ਗਿਆ।
ਜੀ।
ਅਸੀਂ ਫਰੀਦਕੋਟ ਤੋਂ ਚੱਕਿਆ, ਬਠਿੰਡੇ ਲੈ ਗਏ ਜੀ। ਬਠਿੰਡੇ ਰੱਖਿਆ ਜੀ 2 ਮਹੀਨੇ। 2 ਮਹੀਨਿਆਂ ਬਾਅਦ ਤੇ ਅਸੀਂ 2 ਮਹੀਨਿਆਂ ਬਾਅਦ ਸਾਨੂੰ ਛੁੱਟੀ ਦਿੱਤੀ ਉਹਨਾਂ ਨੇ ਜੀ, ਸਾਨੂੰ ਪੰਜਾਂ ਹਫ਼ਤੇ ਇੱਕ ਦੀ, ਤੇ 4 ਦਿਨ ਅਸੀਂ ਘਰੇ ਕੱਢੇ ਆ, ਪੰਜਵੇਂ ਦਿਨ ਫੇਰ ਫਰੀਦਕੋਟ ਹੀ ਲੈਣ ਆਏ।
ਤੇ ਡਾਕਟਰਸ ਦਾ ਕੀ ਕਹਿਣਾ ਹੈ ਸਰ?
ਡਾਕਟਰ ਦਾ ਕਹਿਣਾ ਹੈ ਜੀ ਵੀ ਪਾਣੀ ਦੇ ਕਰਕੇ, ਤੁਹਾਡੇ ਵੀ ਪਾਣੀ ਗੰਦੇ ਆ ਭਾਈ, ਉਹਦਾ ਕਰਕੇ ਇਨਫੈਕਸ਼ਨ ਬਣੀ ਜੀ। ਪਾਣੀ।
ਤੇ ਇਲਾਜ ਕਿਵੇਂ ਚੱਲ ਰਿਹਾ ਹੈ ਬੱਚੇ ਦਾ? ਕਿਸ ਹਸਪੀਟਲ ਦੇ ਵਿੱਚ ਚੱਲ ਰਿਹਾ ਇਲਾਜ?
ਹੁਣ ਫਿਰ ਤਾਂ ਅਸੀਂ ਫਰੀਦਕੋਟ ਆ ਮੈਡੀਕਲ 'ਚ।
ਜੀ, ਤੇ ਇਲਾਜ ਦੇ ਵਿੱਚ ਡਾਕਟਰ ਨੇ ਖਰਚਾ ਕਿੰਨਾ ਦੱਸਿਆ ਹੈ?
ਡਾਕਟਰ ਤੇ ਜੀ 2.5-3 ਲੱਖ ਰੁਪਈਆ ਕਹਿੰਦਾ ਜੀ ਲੱਗ ਜੂਗਾ ਹੋਰ।
ਜੀ, ਤੇ ਇਹ ਜੀ ਜੀ ਜੀ, ਬੋਲਿਏ।
2.5-3 ਲੱਖ। 2.5-3 ਲੱਖ ਲੱਗ। ਹਾਂਜੀ ਹਾਂਜੀ।
ਸਰ, ਤੇ ਇਨਫੈਕਸ਼ਨ ਦਾ ਕਾਰਨ ਗੰਦਾ ਪਾਣੀ ਦੱਸਿਆ ਜਾ ਰਿਹਾ ਹੈ?
ਹਾਂਜੀ ਹਾਂਜੀ, ਗੰਦੇ ਪਾਣੀ ਦਾ ਕਰਕੇ ਦੱਸਿਆ ਜਾ ਰਿਹਾ ਜੀ।
ਤੇ ਇਹ ਜੀਰਾ ਫੈਕਟਰੀ ਤੁਹਾਡੇ ਘਰ ਦੇ ਲਾਗੇ ਹੈ?
ਜਮਾਂ ਹੀ ਸਾਡੇ ਬੂਹੇ ਦੇ ਵਿੱਚ ਆ ਜੀ।
ਤਾਂ ਮਤਲਬ ਕਿ ਜੀਰਾ ਫੈਕਟਰੀ ਦੇ ਗੰਦੇ ਪਾਣੀ ਦੇ ਕਾਰਨ ਜਿਹੜਾ ਤੁਹਾਡੇ ਬੱਚੇ ਦੇ ਗੁਰਦਿਆਂ ਦੇ ਵਿੱਚ ਇਨਫੈਕਸ਼ਨ ਹੋਇਆ ਤੇ ਗੁਰਦੇ ਫੇਲ ਹੋ ਗਏ ਨੇ।
ਹਾਂਜੀ ਹਾਂਜੀ ਹਾਂਜੀ, ਗੁਰਦੇ ਜਮਾਂ ਫੇਲ ਹੋ ਗਿਆ।
ਤੇ ਤੁਸੀਂ ਇਸ ਬਾਰੇ ਕੰਪਲੇਂਟ ਨਹੀਂ ਕੀਤੀ ਹੈਗੀ ਕਿ ਫੈਕਟਰੀ ਦੇ ਗੰਦੇ ਪਾਣੀ ਦੇ ਕਾਰਨ ਤੁਹਾਡੇ ਬੱਚੇ ਦੀ ਹਾਲਤ ਇੰਨੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ?
ਇਹ ਮੈਂ ਹੁਣ ਅਨਪੜ੍ਹ ਬੰਦਾ ਭੈਣੇ, ਮੈਂ ਤਾਂ ਜਮਾਂ ਹੀ ਅਨਪੜ੍ਹ ਹਾਂ।
ਜੀ।
ਤੇ ਮੈਨੂੰ ਤਾਂ ਜਿਵੇਂ ਕੋਈ ਕਹਿ ਦਿੰਦਾ ਭੈਣੇ, ਮੈਂ ਤਾਂ ਉਵੇਂ ਹੀ ਕਰਦਾ।
ਜੀ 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 ਤੇ ਤੁਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਵੀ ਸੰਪਰਕ ਨਹੀਂ ਕੀਤਾ ਹੈ? ਕਿਉਂਕਿ ਇੱਕ ਦਿਹਾੜੀਦਾਰ ਵਿਅਕਤੀ ਦੇ ਲਈ 3 ਹੈ ਨਾ 3 ਤੋਂ 4 ਲੱਖ ਰੁਪਏ ਕੱਢਣੇ ਬਹੁਤ ਔਖੇ ਹੋ ਜਾਂਦੇ, ਤੇ ਨਾਲੇ ਤੁਹਾਡੇ ਬੱਚਾ ਕਿਹੜੀ ਜਮਾਤ ਦੇ ਵਿੱਚ ਪੜ੍ਹਦਾ ਹੈ?
ਇਹ 10ਵੀਂ ਵਿੱਚ ਪੜ੍ਹਦਾ ਵਾ।
ਜੀ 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 ਤੇ ਕਿਸਾਨ ਜਥੇਬੰਦੀ ਦੇ ਨਾਲ ਸੰਪਰਕ ਨਹੀਂ ਕੀਤਾ ਤੁਸੀਂ?
ਭੈਣੇ, ਅੱਗੇ ਮੈਂ ਕੀਤਾ ਸੀਗਾ, ਇੱਕ ਦੋ ਬੰਦਿਆਂ ਨਾਲ ਫੋਨ ਤੇ ਗੱਲ ਹੋਈ ਸੀ, ਜਿਨ੍ਹਾਂ ਨੂੰ ਤੁਹਾਨੂੰ ਨੰਬਰ ਦਿੱਤਾ ਮੈਨੂੰ।
ਜੀ ਜੀ।
ਉਹਨਾਂ ਨਾਲ ਮੇਰੀ ਇਕੱਲੇ ਗੱਲ ਹੋਈ ਸੀ। ਉਹ ਅੱਜ ਕਹਿੰਦੇ ਸੀ ਅਸੀਂ ਆਉਣੇ ਆ ਤੇਰੇ ਕੋਲੇ, ਤੇਰੇ ਪਤਾ ਨਾਲ ਪਤਾ ਲੈ ਕੇ ਜਾਂਦੇ ਆ, ਪਤਾ ਕਰਦੇ ਆ ਵੀ ਕੀ ਗੱਲ ਆ, ਕੀ ਬਾਤ ਆ।
ਜੀ, ਤੇ ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਮੈਂ ਤਾਂ ਇਹ ਕਹਿੰਦਾ ਮੈਂ ਫੈਕਟਰੀ ਬੰਦ ਹੋਵੇ, ਜੇ ਹੁਣ ਆਪਣਾ ਧੀ ਪੁੱਤ ਪਿਆ, ਕੱਲ ਨੂੰ ਹੋਰ ਵੀ ਕਿਸੇ ਦਾ ਪੈ ਸਕਦਾ।
ਜੀ, ਤੇ ਸਿੱਧੇ ਤੌਰ ਤੇ ਜੀਰੇ ਦੀ ਫੈਕਟਰੀ ਦਾ ਗੰਦੇ ਪਾਣੀ ਪੀਣ ਦੇ ਕਾਰਨ ਜਿਹੜਾ ਹੈ ਇਹ ਬੱਚੇ ਦੀ ਨਾਜ਼ੁਕ ਹਾਲਤ ਹੋਈ ਹੈ ਇਸ ਵੇਲੇ।
ਹਾਂਜੀ ਹਾਂਜੀ, ਗੰਦੇ ਪਾਣੀ ਦੇ ਕਰਕੇ ਹੋਈ।
ਜੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਤੁਸੀਂ ਸੁਣਿਆ ਬੱਚੇ ਦੇ ਪਿਤਾ ਦਾ ਕੀ ਕਹਿਣਾ, ਕਿਸ ਤਰੀਕੇ ਦੇ ਨਾਲ ਪਿਤਾ ਜਿਹੜੇ ਹੈ ਇਸ ਵੇਲੇ ਦੁਖੀ ਹੈ, ਪਰੇਸ਼ਾਨ ਹੈ। ਆਮ ਤੌਰ ਤੇ 10ਵੀਂ ਜਮਾਤ ਤੋਂ ਬਾਅਦ ਮਾਪੇ ਜਿਹੜੇ ਹੈ ਬੱਚਿਆਂ ਦੇ ਸੋਚਣ ਲੱਗ ਪੈਂਦੇ ਨੇ ਕਿ ਪੁੱਤ ਬਸ ਸਾਡਾ ਵੱਡਾ ਹੋਣ ਵਾਲਾ ਹੈ ਤੇ ਹੁਣ ਇਸ ਨੇ ਸਾਡੀ ਗਰੀਬੀ ਦੂਰ ਕਰ ਦੇਣੀ ਹੈ। ਇਹ ਪਰਿਵਾਰ ਬਹੁਤ ਜ਼ਿਆਦਾ ਗਰੀਬ ਪਰਿਵਾਰ ਹੈ। ਪਰਿਵਾਰ ਦੇ ਵਿੱਚ ਪੁੱਤਰ ਹੀ ਆਸ ਦੇ ਵਿੱਚ ਹੁੰਦਾ ਹੈ ਕਿ ਪੁੱਤਰ ਵੱਡਾ ਹੋਏਗਾ ਤੇ ਸਾਡੇ ਘਰ ਦੀ ਗਰੀਬੀ ਦੂਰ ਕਰੇਗਾ, ਕੰਮਕਾਜ ਕਰੇਗਾ ਤੇ ਸਾਡੇ ਦਿਨ ਚੰਗੇ ਆਣਗੇ। ਪਰ ਹੁਣ ਦੋਸ਼ ਪਰਿਵਾਰ ਦੇ ਵੱਲੋਂ ਲਗਾਏ ਜਾ ਰਹੇ ਨੇ ਕਿ ਸਾਡੇ ਪੁੱਤਰ ਦੇ ਗੁਰਦੇ ਫੇਲ ਹੋਏ ਨੇ ਜ਼ੀਰਾ ਸ਼ਰਾਬ ਫੈਕਟਰੀ ਦੇ ਕਾਰਨ। ਪਰਿਵਾਰ ਦੇ ਵੱਲੋਂ ਮਦਦ ਮੰਗੀ ਜਾ ਰਹੀ ਹੈ ਤੇ ਨਾਲ ਹੀ ਜ਼ੀਰਾ ਸ਼ਰਾਬ ਫੈਕਟਰੀ ਨੂੰ ਬੰਦ ਕਰਵਾਉਣ ਦੇ ਲਈ ਜਿਹੜਾ ਮੋਰਚਾ ਲਗਾਇਆ ਜਾ ਰਿਹਾ, ਮੋਰਚੇ ਦੇ ਇੱਕ ਅਧਿਕਾਰੀ ਦੇ ਨਾਲ ਵੀ ਗੱਲ ਕੀਤੀ ਹੈ, ਉਹਨਾਂ ਦੇ ਬਾਰੇ ਵੀ ਕੀ ਕੁਝ ਕਹਿਣਾ ਹੈ ਉਸ ਨਾਲ ਵੀ ਤੁਹਾਨੂੰ ਜਾਣਕਾਰੀ ਸਾਂਝਾ ਕਰਦੇ ਹਾਂ। ਗੱਲ ਕਰਨੀ ਸੀ ਕਿ ਇੱਕ ਬੱਚਾ, ਉਸਦੇ ਗੁਰਦੇ ਫੇਲ ਹੋ ਗਏ ਸਰ।
ਹਾਂਜੀ ਹਾਂਜੀ ਹਾਂਜੀ।
ਕੀ ਕਹੋਗੇ ਸਰ?
ਮੈਮ, ਇਹ ਤਾਂ ਐਕਚੁਅਲੀ ਇਹ ਹੈ ਜੀ, ਜਿਵੇਂ ਸੇਮ ਇਸ ਤੋਂ ਪਹਿਲਾਂ ਰਾਜਵੀਰ ਦੀ ਸਟੋਰੀ ਸੀਗੀ, ਰਾਜਵੀਰ ਦਾ ਘਰ ਜਮਾ ਨਾਲ ਸੀਗਾ ਤੇ ਇਸ ਬੱਚੇ ਦਾ ਘਰ ਵੀ ਜਮਾ ਨਾਲ ਸੀਗਾ ਸ਼ਰਾਬ ਫੈਕਟਰੀ ਦੇ।
ਜੀ।
ਤੇ ਮਤਲਬ ਬੱਚਾ ਹੁਣ ਇਸ ਵਕਤ ਮੈਡੀਕਲ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿੱਚ ਦਾਖਲ ਆ। ਇਹ ਇਕੱਲੇ ਇੱਕ ਬੱਚੇ ਦੀ ਗੱਲ ਨਹੀਂ, ਮਤਲਬ ਰਟੌਰ ਰੋਈ ਦੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਬਿਮਾਰੀ ਆ ਜੀ, ਬਹੁਤ ਤਿੰਨ ਤਿੰਨ ਲਾਸ਼ਾਂ ਇੱਕੇ ਦਿਨ ਉੱਠਦੀਆਂ ਜੀ।
ਜੀ।
ਤੇ ਇਹ ਬੱਚੇ ਦੇ ਬਹੁਤ ਜ਼ਿਆਦਾ ਮਤਲਬ ਸੀਰੀਅਸ ਆ, ਮਜ਼੍ਹਬੀ ਸਿੱਖ ਪਰਿਵਾਰ ਆ, ਗਰੀਬ ਤਬਕਾ ਜੀ, ਤੇ ਬੱਚਾ ਇਸ ਵਕਤ ਬਹੁਤ ਜ਼ਿਆਦਾ ਸੀਰੀਅਸ ਆ ਜੀ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ। ਪਰ ਸਰਕਾਰ ਨੇ ਕੋਈ ਵੀ ਮੈਡੀਕਲ ਟੀਮ ਹਾਲੇ ਤੱਕ ਸਾਡੇ ਪਿੰਡਾਂ ਦੇ ਵਿੱਚ ਨਹੀਂ ਭੇਜੀ ਗਈ ਸਰਵੇ ਵਾਸਤੇ।
ਜੀ, ਤੇ ਸਰ
ਤੇ ਅਸੀਂ ਹਾਂਜੀ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ, ਇਹੀ ਕਹਿੰਦੇ ਹਾਂ ਵੀ ਸਾਡੇ ਮੈਡੀਕਲ ਟੀਮ ਆਵੇ, ਸਾਡੇ ਪਿੰਡਾਂ ਦਾ ਸਰਵੇ ਹੋਵੇ ਤੇ ਸਾਡੇ ਇਲਾਜ ਹੋਵੇ ਸਹੀ ਤੇ ਪਤਾ ਲੱਗੇ ਵੀ ਬਿਮਾਰੀ ਦੀ ਜੜ ਤੱਕ ਜਾਇਆ ਜਾਵੇ।
ਹੂੰ।
ਜੀ।
ਦੂਸਰੇ ਪਾਸੇ ਸਰ, ਸੀਐਮ ਮਾਨ ਦੇ ਵੱਲੋਂ ਫੈਕਟਰੀ ਨੂੰ ਬੰਦ ਕਰਨ ਦੇ ਹੁਕਮ ਦੇ ਦਿੱਤੇ ਗਏ ਸੀ, ਪਰ ਅਜੇ ਤੱਕ ਕੋਈ ਨੋਟਿਸ ਫੈਕਟਰੀ ਨੂੰ ਨਹੀਂ ਭੇਜਿਆ ਗਿਆ ਹੈ।
ਉਹ ਮੈਮ, ਇਹ ਗੱਲ ਜੀ, ਸੀਐਮ ਸਾਹਿਬ ਨੇ ਇਕੱਲੇ ਬਿਆਨ ਹੀ ਦਿੱਤੇ ਆ, ਬਿਆਨ ਹੀ ਦਿੱਤੇ ਉਹਨਾਂ ਨੇ, ਹੋਰ ਕੁਝ ਲਿਖਤੀ ਰੂਪ ਦੇ ਵਿੱਚ ਨਹੀਂ ਦਿੱਤਾ ਤੇ ਨਾ ਤਾਂ ਉਹ ਐਨਜੀਟੀ ਦੇ ਵਿੱਚ ਪੱਖ ਰੱਖ ਰਹੇ ਆ ਤੇ ਨਾ ਹਾਈ ਕੋਰਟ ਦੇ ਵਿੱਚ ਪੱਖ ਰੱਖ ਰਹੀ ਆ ਸਰਕਾਰ।
ਜੀ।
ਅਸੀਂ ਪੰਜਾਬ ਸਰਕਾਰ ਨੂੰ ਉਹੀ ਕਹਿੰਦੇ ਹਾਂ, ਸਾਨੂੰ ਤਾਂ ਇਹ ਲੱਗਦਾ ਵੀ ਇਹ ਬਹੁਤ ਜਲਦੀ ਯੂ ਟਰਨ ਮਾਰ ਸਕਦੀ ਹੈ ਸਰਕਾਰ। ਸਾਨੂੰ ਇਸ ਤੇ ਵਿਸ਼ਵਾਸ ਨਹੀਂ ਹੈਗਾ ਜੀ।
ਜੀ।
ਤੇ ਹੁਣ ਮਤਲਬ ਸਾਡਾ ਮੋਰਚਾ ਤਾਂ ਚੱਲੀ ਜਾਂਦਾ ਜੀ, ਮੋਰਚਾ ਉਵੇਂ ਦੇ ਉਵੇਂ ਚੱਲੀ ਜਾਂਦਾ, ਧਰਨਾ ਅਸੀਂ ਚੱਕਿਆ ਨਹੀਂ ਹੈਗਾ ਗਾ ਜੀ।
ਜੀ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੱਡਾ ਇਕੱਠ ਕਰਾਂਗੇ ਤੇ ਸਰਕਾਰ ਨੂੰ ਮੂੰਹ ਦੀ ਖਾਣੀ ਪਊਗੀ। ਅਸੀਂ ਇਹਨਾਂ ਦੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਦਾ ਵਿਰੋਧ ਕਰਾਂਗੇ ਜੀ।
ਜੀ। ਤੇ ਜ਼ੀਰਾ ਸ਼ਰਾਬ ਫੈਕਟਰੀ ਦੇ ਕਾਰਨ ਜਿਹੜਾ ਹੈ ਰੋਜ਼ ਪਿੰਡ ਦੇ ਵਿੱਚ ਇੰਨੀਆਂ ਲਾਸ਼ਾਂ ਉੱਠ ਰਹੀਆਂ ਨੇ, ਕੀ ਪ੍ਰਸ਼ਾਸਨ ਦੇ ਵੱਲੋਂ ਕੋਈ ਸੂਹ ਪਤਾ ਨਹੀਂ ਲਿਆ ਗਿਆ ਅਜੇ ਤੱਕ ਵੀ?
ਨਹੀਂ, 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 ਨਹੀਂ ਜੀ, ਪ੍ਰਸ਼ਾਸਨ ਵੱਲੋਂ ਹਲੇ ਤੱਕ ਕੋਈ ਵੀ ਸੂਹ ਪਤਾ ਨਹੀਂ ਲਿਆ ਗਿਆ। ਪ੍ਰਸ਼ਾਸਨ ਕੋਈ ਵੀ ਮਤਲਬ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਿਹਾ ਹੈਗਾ।
ਜੀ।
ਤੇ ਨਾ ਪ੍ਰਸ਼ਾਸਨ ਅੱਜ ਤੱਕ ਉਸ ਬੱਚੇ ਦੇ ਘਰੇ ਆਇਆ ਤੇ ਨਾ ਹੀ ਪ੍ਰਸ਼ਾਸਨ ਜਿਹੜੇ ਰਾਜਵੀਰ ਸਿੰਘ ਦੀ ਡੈਥ ਹੋਈ ਸੀ, ਰਾਜਵੀਰ ਦੇ ਘਰ ਆਇਆ।
ਜੀ।
ਜੀ, ਇਹ ਤਾਂ ਇੱਕ ਇਸ ਤੋਂ ਪਹਿਲਾਂ ਇੱਕ ਬੂਟਾ ਸਿੰਘ ਸੀਗਾ, ਇਸ ਤੋਂ ਪਹਿਲਾਂ ਇੱਕ ਤਿੰਨ ਮੌਤਾਂ ਹੋਈਆਂ ਜੀ।
ਜੀ, ਜੀ।
ਹਾਂਜੀ।
ਤੇ ਸਰ, ਜਿਵੇਂ ਕਿ ਤੁਸੀਂ ਦੱਸਿਆ ਗਰੀਬ ਤਬਕਾ ਹੈ, ਗੁਰਦੇ ਫੇਲ ਦੱਸੇ ਜਾ ਰਹੇ ਨੇ ਬੱਚੇ ਦੇ, ਤੇ ਹੁਣ ਪਰਿਵਾਰ ਵੀ ਜਿਹੜਾ ਹੈ ਇੰਨਾ ਮਤਲਬ ਪੈਸੇ ਦਾ ਅਰੇਂਜ ਨਹੀਂ ਕਰ ਪਾ ਸਕਦਾ। ਸਰਕਾਰ ਦੇ ਵੱਲੋਂ ਕੋਈ ਵਿੱਤੀ ਸਹਾਇਤਾ ਦਾ ਵੀ ਗੱਲ ਨਹੀਂ ਆਖੀ ਗਈ?
ਨਹੀਂ ਮੈਮ, ਕੋਈ ਵੀ ਵਿੱਤੀ ਸਹਾਇਤਾ ਨਹੀਂ ਆਖੀ ਗਈ। ਪੈਸੇ ਅਸੀਂ ਆਪ ਦੇ ਬਿਹੇਵ ਤੇ ਕਰ ਰਹੇ ਹਾਂ, ਅਸੀਂ ਲੋਕਾਂ ਨੂੰ ਕਹਿ ਰਹੇ ਹਾਂ ਜਾਂ ਐਨਆਰਆਈਆਂ ਨੂੰ ਕਹਿ ਰਹੇ ਹਾਂ, ਪੈਸੇ ਦੀ ਬਹੁਤ ਜ਼ਿਆਦਾ ਲੋੜ ਹੈਗੀ ਆ ਤੇ ਸਰਕਾਰ ਵੱਲੋਂ ਕੋਈ ਵਿੱਤੀ ਸਹਾਇਤਾ ਨਹੀਂ ਦਿੱਤੀ ਗਈ ਜੀ।
ਜੀ, ਜੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਤਾਂ ਸੁਣਿਆ ਤੁਸੀਂ ਮੋਰਚੇ ਦੇ ਜਿਹੜੇ ਰੋਮਨ ਬਰਾੜ ਹੈ, ਉਹਨਾਂ ਦਾ ਕੀ ਕਹਿਣਾ ਹੈ, ਕਿਸ ਤਰੀਕੇ ਦੇ ਨਾਲ ਦੋਸ਼ ਉਹਨਾਂ ਦੇ ਵੱਲੋਂ ਲਗਾਏ ਜਾ ਰਹੇ ਨੇ ਕਿ ਜ਼ੀਰਾ ਸ਼ਰਾਬ ਫੈਕਟਰੀ ਨੂੰ ਜਿਹੜਾ ਹੈ ਬੰਦ ਕਰਨ ਦੇ ਸੀਐਮ ਮਾਨ ਨੇ ਹੁਕਮ ਦੇ ਦਿੱਤੇ ਨੇ, ਪਰ ਅਜੇ ਤੱਕ ਜ਼ੀਰਾ ਸ਼ਰਾਬ ਫੈਕਟਰੀ ਨੂੰ ਬੰਦ ਕਰਨ ਦੇ ਲਈ ਡਾਕੂਮੈਂਟਸ ਜਿਹੜੇ ਆ ਨਹੀਂ ਭੇਜੇ ਗਏ ਨੇ ਤੇ ਅਜੇ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਜਿਹੜਾ ਹੈ ਨਹੀਂ ਪਹੁੰਚਿਆ ਹੈ ਤੇ ਨਾ ਹੀ ਬੱਚੇ ਦੇ ਮਾਪਿਆਂ ਦੇ ਨਾਲ ਗੱਲਬਾਤ ਕੀਤੀ ਹੈ। ਬਹੁਤ ਜ਼ਿਆਦਾ ਗਰੀਬ ਪਰਿਵਾਰ ਹੈ, ਮਦਦ ਜਿਹੜੀ ਹੈ ਮੰਗੀ ਜਾ ਰਹੀ ਹੈ ਲੋਕਾਂ ਤੋਂ ਤੇ ਨਾਲ ਹੀ ਦੋਸ਼ ਫੈਕਟਰੀ ਦੇ ਉੱਪਰ ਲਗਾਏ ਜਾ ਰਹੇ, ਜਿਸ ਕਾਰਨ ਜਿਹੜਾ ਹੈ ਬੱਚੇ ਦੇ ਗੁਰਦੇ ਫੇਲ ਹੋ ਗਏ ਨੇ। ਤੇ ਇਸ ਪੂਰੇ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ ABC Punjab ਦੇ ਨਾਲ।